ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਡਹੰਸ ਮਹੱਲਾ ਚੌਥਾ। ਹਰ ਕਿਰਪਾ ਹਰ ਕਿਰਪਾ ਕਰ, ਸਤਿਗੁਰ ਮੇਲ ਸੁਖ ਦਾਤਾ RAM।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਹਰ ਕਿਰਪਾ ਹਰ ਕਿਰਪਾ ਕਰ, ਇੱਥੇ ਵਿਸਰਾਮ ਹੈ। ਸਤਿਗੁਰ ਮੇਲ ਸੁਖ ਦਾਤਾ RAM।
ਹਮ ਪੁੱਛਹਿ ਹਮ ਪੁੱਛਹਿ ਸਤਿਗੁਰ ਪਾਸ ਹਰ ਬਾਤਾ RAM।
ਹਮ ਪੁੱਛੈ ਹਮ ਪੁੱਛੈ, ਇੱਥੇ ਵਿਸਰਾਮ। ਸਤਿਗੁਰ ਪਾਸ ਹਰ ਬਾਤਾ RAM।
ਸਤਿਗੁਰ ਪਾਸ ਹਰ ਬਾਤ ਪੁੱਛਹਿ, ਜਿਨ ਨਾਮ ਪਦਾਰਥ ਪਾਇਆ। ਪਾਏ ਲੱਗਹਿ ਨਿਤ ਕਰਹਿ ਬਿਨੰਤੀ, ਗੁਰ ਸਤਿਗੁਰ ਪੰਥ ਬਤਾਇਆ।
ਗੁਰ ਸਤਿਗੁਰ, ਇੱਥੇ ਠਮਕ ਲੱਗਦੀ ਹੈ। ਪੰਥ ਬਤਾਇਆ।
ਸੋਈ ਭਗਤ ਦੁਖ ਸੁਖ ਸਮਤ ਕਰ ਜਾਣੈ।
ਸਮਤ ਪੋਲਾ ਹੀ ਉਚਾਰਨ ਕਰਨਾ ਹੈ, ਸਮਤ ਨਹੀਂ ਕਹਿਣਾ ਹੈ। ਸਮਤ ਦਾ ਅਰਥ ਹੁੰਦਾ ਬਰਾਬਰ।
ਹਰ ਹਰ ਨਾਮ ਹਰ ਰਾਤਾ, ਹਰ ਕਿਰਪਾ ਹਰ ਕਿਰਪਾ ਕਰ।
ਕਰ ਪਦ ਤੇ ਵਿਸਰਾਮ ਲਾਉਣਾ ਹੈ।
ਗੁਰ ਸਤਿਗੁਰ ਮੇਲ ਸੁਖ ਦਾਤਾ, ਸੁਣ ਗੁਰਮੁਖ ਸੁਣ ਗੁਰਮੁਖ ਨਾਮ।
ਨਾਮ ਪਦ ਤੇ ਹੀ ਵਿਸਰਾਮ ਲਾਉਣਾ ਹੈ।
ਸਭ ਬਿਨਸੇ ਹਉਮੈ ਪਾਪਾ RAM। ਜਪ ਹਰ ਹਰ।
ਸਭ ਬਿਨਸੈ ਹਉਮੈ ਪਾਪਾ RAM।
ਜਪ ਹਰ ਹਰ ਜਪ ਹਰ ਹਰ ਨਾਮ, ਲਥਿਅੜੇ ਜਗ ਤਾਪਾ RAM। ਹਰ ਹਰ ਨਾਮ ਜਿਨੀ ਆਰਾਧਿਆ, ਤਿਨ ਕੇ ਦੁਖ ਪਾਪ ਨਿਵਾਰੇ। ਸਤਿਗੁਰ ਗਿਆਨ ਖੜਗ ਹੱਥ ਦੀਨਾ।
ਸਤਗੁਰ, ਇੱਥੇ ਯਮਕ ਲਾ ਦੇਣੀ ਹੈ। ਗਿਆਨ ਖੜਗ ਹੱਥ ਦੀਨਾ।
ਸਤਿਗੁਰ ਗਿਆਨ ਖੜਗ ਹੱਥ ਦੀਨਾ, ਜਮ ਕੰਕਰ ਮਾਰ ਬਿਦਾਰੇ।
ਹੱਥ ਪਦ ਜਿਹੜਾ ਨਾ ਕਸ ਕੇ ਹੀ ਬੋਲਣਾ, ਹੱਥ ਨਹੀਂ ਕਹਿਣਾ, ਹੱਥ।
ਹਰ ਪ੍ਰਭ ਕਿਰਪਾ ਧਾਰੀ ਸੁਖ ਦਾਤੇ, ਦੁਖ ਲਾਥੇ ਪਾਪ ਸੰਤਾਪਾ। ਸੋਣ ਗੁਰਮੁਖ ਸੋਣ ਗੁਰਮੁਖ ਨਾਮ, ਸਭ ਬਿਨਸੇ ਹਉਮੈ ਪਾਪਾ। ਜਪ ਹਰ ਹਰ ਜਪ ਹਰ ਹਰ ਨਾਮ, ਮੇਰਾ ਮਨ ਭਾਇਆ RAM।
ਜਪ ਹਰ ਹਰ, ਇੱਥੇ ਠਮਕ। ਜਪ ਹਰ ਹਰ ਨਾਮ, ਇੱਥੇ ਵਿਸਰਾਮ। ਮੇਰਾ ਮਨ ਭਾਇਆ RAM।
ਮੁਖ ਗੁਰਮੁਖ ਮੁਖ ਗੁਰਮੁਖ ਜਪ, ਸਭ ਰੋਗ ਗਵਾਇਆ RAM।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਮੁਖ ਗੁਰਮੁਖ, ਇੱਥੇ ਠਮਕ। ਮੁਖ ਗੁਰਮੁਖ ਜਪ, ਇੱਥੇ ਵਿਸਰਾਮ। ਸਭ ਰੋਗ ਗਵਾਇਆ RAM।
ਗੁਰਮੁਖ ਜਾਪ ਸਭ ਰੋਗ ਗਵਾਇਆ, ਅਰੋਗਤ ਭਏ ਸਰੀਰਾ।
ਅਨ ਦਿਨ ਸਹਿਜ ਸਮਾਧ ਹਰ ਲਾਗੀ, ਹਰ ਜਪਿਆ ਗਹਿਰ ਗੰਭੀਰਾ।
ਹਰ ਜਪਿਆ ਗਹਿਰ ਗੰਭੀਰਾ, ਹਾਹੇ ਦੀ ਸਿਹਾਰੀ ਲਾਉਣੀ ਹੈ, ਗਹਿਰ ਉਚਾਰਨ ਕਰਨਾ ਹੈ, ਗਹਿਰ ਨਹੀਂ ਕਹਿਣਾ।
ਅਨ ਦਿਨ ਸਹਿਜ ਸਮਾਧ ਹਰ ਲਾਗੀ, ਹਰ ਜਪਿਆ ਗਹਿਰ ਗੰਭੀਰਾ। ਜਾਤ ਅਜਾਤ ਨਾਮ ਜਿਨ ਧਿਆਇਆ, ਤਿਨ ਪਰਮ ਪਦਾਰਥ ਪਾਇਆ। ਜਪ ਹਰ ਹਰ ਜਪ ਹਰ ਹਰ ਨਾਮ ਮੇਰਾ ਮਨ ਭਾਇਆ। ਹਰ ਧਾਰਹੁ ਹਰ ਧਾਰਹੁ ਕਿਰਪਾ ਕਰ, ਕਿਰਪਾ ਲੇਹੁ ਉਬਾਰੇ RAM। ਹਮ ਪਾਪੀ ਹਮ ਪਾਪੀ ਨਿਰਗੁਣ।
ਹਾਂ, ਨਿਰਗੁਣ ਪਦ ਤੇ ਵਿਸਰਾਮ ਹੈ। ਹਮ ਪਾਪੀ ਹਮ ਪਾਪੀ ਨਿਰਗੁਣ।
ਦੀਨ ਤੁਮਾਰੇ RAM।
ਦੀਨ ਤੁਮਾਰੇ RAM।
ਹਮ ਪਾਪੀ ਨਿਰਗੁਣ ਦੀਨ ਤੁਮਾਰੇ।
ਨਿਰਗੁਣ ਪਦ ਤੇ ਠਮਕ ਲਾ ਦੇਣੀ ਹੈ। ਹਮ ਪਾਪੀ ਨਿਰਗੁਣ ਦੀਨ ਤੁਮਾਰੇ।
ਹਰ ਦਇਆਲ ਸਰਣਾਇਆ।
ਇਹ ਦਇਆਲ ਉਚਾਰਨ ਕਰਨਾ ਹੈ। ਦੱਦੇ ਦੀਆਂ ਜਿਹੜੀਆਂ ਦਲਾਵਾਂ ਹਨ ਉਹਨੂੰ ਦੀਰਘ ਉਚਾਰਨ ਕਰਕੇ ਦੈ ਦਇਆਲ ਬੋਲਣਾ, ਦਇਆਲ ਨਹੀਂ ਕਹਿਣਾ।
ਹਮ ਪਾਪੀ ਨਿਰਗੁਣ ਦੀਨ ਤੁਮਾਰੇ, ਹਰ ਦਇਆਲ ਸਰਣਾਇਆ। ਤੂੰ ਦੁਖ ਭੰਜਨ ਸਰਬ ਸੁਖ ਦਾਤਾ।
ਯਾਨੀ ਦੱਦੇ ਉੱਤੇ ਦਲਾਵਾਂ ਤੇ ਜ਼ੋਰ ਪਾ ਕੇ ਬੋਲਣਾ, ਦਇਆਲ। ਹਾਂਜੀ, ਚਲੋ ਜੀ।
ਤੂੰ ਦੁਖ ਭੰਜਨ ਸਰਬ ਸੁਖ ਦਾਤਾ, ਹਮ ਪਾਥਰ ਤਰੇ ਤਰਾਇਆ।
ਹਮ ਪਾਥਰ ਤਰੇ ਤਰਾਇਆ।
ਸਤਿਗੁਰ ਭੇਟ RAM ਰਸ ਪਾਇਆ, ਜਨ ਨਾਨਕ ਨਾਮ ਉਧਾਰੇ।
ਜਨ ਨਾਨਕ ਨਾਮ ਉਧਾਰੇ।
ਹਰ ਧਾਰਹੁ ਹਰ ਧਾਰਹੁ ਕਿਰਪਾ ਕਰ, ਕਿਰਪਾ ਲੇਹੁ ਉਬਾਰੇ RAM।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।